ਸ਼ਾਮ ਪੰਜ ਪੰਜ ਛੇ ਛੇ ਵੱਜ ਜਾਂਦੇ, BDPO ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦਾ ਇਹ ਵੀ ਆ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਇਹ, ਪਰ ਇਹ ਬੰਦ ਪਿਆ ਆ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਆਹ ਬੰਦ ਪਿਆ ਜੀ ਇਹ। ਬਾਇਓਮੈਟ੍ਰਿਕ ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
BDPO ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ BDPO ਸਾਹਿਬ, ਤੁਸੀਂ ਦੋ ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ ਤਿੰਨ ਸਵਾ ਤਿੰਨ ਦਾ ਟਾਈਮ ਹੈ, ਅਸੀਂ ਆਏ ਆ, ਏਡੀਸੀ ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ। ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਉਣਾ ਤੁਸੀਂ। ਸਵਾ ਤਿੰਨ ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ? ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ। ਏਡੀਸੀ ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। ਤਿੰਨ ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ, ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਏਡੀਸੀ ਸਾਹਿਬ ਨੂੰ ਮੈਂ ਨਾਲ ਲੈ ਕੇ ਆਇਆ। ਮੈਨੂੰ ਸ਼ਿਕਾਇਤ ਆਈ ਸੀ ਸਰਪੰਚਾਂ ਦੀ ਕਿ ਜਿਹੜੇ BDPO ਨੇ ਸਾਡੇ ਫਾਜ਼ਿਲਕਾ ਦੇ, ਇਹ ਬੈਠਦੇ ਨਹੀਂ ਤੇ ਜੇ ਫਾਜ਼ਿਲਕਾ ਹੁੰਦੇ ਨੇ ਤਾਂ ਆਪਦੇ ਗੈਸਟ ਹਾਊਸ 'ਚ ਆਰਾਮ ਕਰਦੇ ਨੇ। ਆ ਮੈਂ ਹੁਣ ਆ ਕੇ ਦੇਖਿਆ, ਸਵਾ ਤਿੰਨ ਦਾ ਟਾਈਮ ਹੈ ਤੇ ਇਹ ਸੁਪਰਡੈਂਟ ਸਾਹਿਬ ਨੇ ਫੋਨ ਕੀਤਾ ਤੇ ਕਹਿੰਦੇ ਮੈਂ ਤਾਂ ਘਰੇ ਚਲਾ ਗਿਆ, ਤੇ ਪੰਚਾਇਤਾਂ ਸਰਪੰਚ ਇੱਥੇ ਖੱਜਲ ਖੁਆਰ ਹੋ ਰਹੇ ਨੇ। ਏਡੀਸੀ ਡੀ ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ। ਬਸ ਕੁਛ ਨਹੀਂ, ਵਾ ਵਿਹਲਾ, ਜਿਵੇਂ ਨਾ ਕਹਿੰਦੇ ਬੰਦਾ ਵਿਹਲਾ ਹੁੰਦਾ, ਘਰ ਦਾ ਰਾਜ ਸਮਝਿਆ ਹੁੰਦਾ।
ਫੋਨ ਕਿਸੇ ਦਾ ਚੁੱਕਣਾ ਨਹੀਂ।
ਏਡੀਸੀ ਸਾਹਿਬ ਮੇਰੇ ਨਾਲ ਨੇ, ਉਹ ਰਿਪੋਰਟ ਬਣਾ ਕੇ ਭੇਜ ਰਹੇ ਨੇ ਡਾਇਰੈਕਟਰ ਸਾਹਿਬ ਨੂੰ ਤੇ ਇਹਨਾਂ ਨੂੰ ਸਸਪੈਂਡ ਕਰਨਾ ਇਮੀਡੀਏਟ, ਅੱਜ ਹੀ ਕਰਵਾਓ। ਮੈਸੇਜ ਦਈਏ ਵੀ ਜਿਹੜੇ ਅਫਸਰ ਅਣਗਹਿਲੀ ਕਰਨਗੇ ਉਹਨਾਂ ਨੂੰ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਜੀ। ਠੀਕ ਹੈ, ਮੰਤਰੀ ਸਾਹਿਬ ਹੁਣੇ ਲਿਖਵਾ ਕੇ ਭੇਜ ਰਹੇ ਜੀ। ਠੀਕ ਹੈ ਜੀ, ਓਕੇ। ਦੇਖੋ, ਮੇਰੇ ਜੋ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ BDPO ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ, ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ਏਡੀਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ BDPO ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ, ਸਵਾ ਤਿੰਨ ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਦੇਖੋ ਇਹ ਗਲਤ ਗੱਲ ਹੈ। ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ। ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ, ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ BDPO ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।
ਵੀ ਜਿਹੜੇ ਸਾਡੇ ਪਿੰਡ ਦੇ ਵਿਕਾਸ ਨਹੀਂ ਹੋ ਰਹੇ। ਜਦੋਂ ਵੀ ਅਸੀਂ ਆਏ ਆ, ਬੀਡੀਓ ਸਾਹਿਬ ਇੱਥੇ ਮੌਕੇ ਤੇ ਪਾਉਂਦਾ ਨਹੀਂ। ਅਸੀਂ ਜਦੋਂ ਵੀ ਕੋਈ ਬੇਨਤੀ ਲੈ ਕੇ ਆਏ ਆ ਸਰਪੰਚ ਯੂਨੀਅਨ ਵੱਲੋਂ, ਇਹਨਾਂ ਨੇ ਸਾਡੀ ਕੋਈ ਵੀ ਸੁਣਾਈ ਨਹੀਂ ਕੀਤੀ ਅੱਜ ਤੱਕ। ਬੀਡੀਓ ਦਾ ਰਵੱਈਆ ਹੀ ਬਹੁਤ ਹੈ। ਜੇ ਕਿਸੇ ਨੇ ਵੀ ਐਪਲੀਕੇਸ਼ਨ ਦਿੱਤੀ ਹੈ ਸੈਕਟਰੀ ਚੇਂਜ ਕਰਨ ਵਾਸਤੇ ਜਾਂ ਕਿਸੇ ਦੇ ਹੋਰ ਮਸਲੇ ਵਿੱਚ ਅਸੀਂ ਕੋਈ ਵੀ ਐਪਲੀਕੇਸ਼ਨ ਦਿੱਤੀ ਹੈ ਨੇ ਸਾਡੀ ਕੋਈ ਵੀ ਸੁਣਾਈ ਨਹੀਂ ਕੀਤੀ। ਸਾਡੀ ਇਹ ਬੇਨਤੀ ਹੈ ਸਰਕਾਰ ਦੇ ਅੱਗੇ ਵੀ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਇਹਨਾਂ ਸਸਪੈਂਡ, ਵਧੀਆ ਵੀਡੀਓ ਲਗਾਇਆ ਜਾਵੇ ਮੌਕੇ ਦਾ, ਕੋਈ ਪਿੰਡ ਦੇ ਡਿਵੈਲਪਮੈਂਟ ਵਾਸਤੇ ਕੰਮ ਕੀਤੇ ਜਾਣ।
ਕੋਈ ਵਧੀਆ ਵੀਡੀਓ ਲਗਾਇਆ ਜਾਵੇ ਜਿਹੜਾ ਕਿ ਪਿੰਡਾਂ ਦੇ ਕੰਮਕਾਰ।